पिछले कई दिनों से इलाके में घनी धुंध और कोहरा छाया हुआ है, जिसके कारण सड़क हादसों का खतरा बढ़ गया। इसी धुंध के कारण आज सुबह दोराहा राष्ट्रीय राजमार्ग पर एक भीषण सड़क हादसा हुआ। मौके की तस्वीरें आप साथ साथ स्क्रीन पर देख पा रहे हैं, जहां पर सड़क के बीचों बीच पलटी हुई कार दिखाई दे रही है। घनी धुंध की वजह से एक कार अनियंत्रित होकर सड़क के डिवाइडर से टकरा गई और पलट गई। इस हादसे में कार सवार चार लोग गंभीर रूप से घायल हो गए। बताया जा रहा है कार में सवार चारों व्यक्ति कपूरथला जिले के रहने वाले हैं। वे अपने एक रिश्तेदार को छोड़ने के लिए दिल्ली गए थे, जो हाल ही में दुबई गया था। दिल्ली से वापस लौटते समय यह हादसा हो गया। धुंध इतनी ज्यादा थी कि ड्राइवर को आगे कुछ भी दिखाई नहीं दिया और कार का संतुलन बिगड़ गया। टक्कर इतनी तेज थी कि कार पलट गई, जिससे मौके पर अफरा तफरी मच गई। आप भी देखें यह पूरी वीडियो।
ਇਹ ਨਾ ਜੀ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਅਸੀਂ ਮੋਨਪੁਰ ਲਾਗੇ ਖੜੇ ਸੀਗੇ ਜੀ। ਸਾਨੂੰ ਇੱਕ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਜੀ ਕੰਟਰੋਲ ਰੂਮ ਤੋਂ ਵੀ ਜਿਹੜੀ ਇੱਕ ਅਮੇਜ ਗੱਡੀ ਹੈ ਜੀ, ਦੋਰਾਹੇ ਲਾਗੇ ਰਵੈਲਟਨ ਰਿਸੋਰਟ ਹੈ ਜੀ, ਉਹਦੇ ਲਾਗੇ ਵੀ ਫੁੱਟਪਾਥ 'ਚ ਲੱਗਣ ਕਾਰਨ ਪਲਟ ਗਈ। ਜਦੋਂ ਐਸਐਸਐਫ ਟੀਮ ਉੱਥੇ ਮੌਕੇ ਤੇ ਪਹੁੰਚੀ ਜੀ, ਪਹੁੰਚਣ ਤੋਂ ਪਹਿਲਾਂ ਹੀ ਸਾਡੇ ਜਿਹੜੇ ਚਾਰ ਬੰਦੇ ਵਿੱਚ ਸਵਾਰ ਸੀਗੇ, ਦਿੱਲੀ ਤੋਂ ਆਏ ਸੀਗੇ, ਤੇ ਇਹਨਾਂ ਦੀ ਗੱਡੀ ਇੰਨੀ ਜ਼ੋਰ ਨਾਲ ਵਿੱਚ ਫੁੱਟਪਾਥ 'ਚ ਵੱਜੀ ਤੇ ਪਲਟ ਗਈ। ਪਲਟਣ ਤੋਂ ਬਾਅਦ ਉਹ ਪਬਲਿਕ ਨੇ ਸਾਡੇ ਜਾਣ ਤੋਂ ਪਹਿਲਾਂ ਕੱਢ ਲਏ ਸੀਗੇ ਜੀ ਵਿੱਚੋਂ ਤੇ ਐਂਬੂਲੈਂਸ ਰਾਹੀਂ ਸਾਹਨੇ ਵਾਲਾ ਹਸਪੀਟਲ ਪਹੁੰਚਾਤੇ ਸੀਗੇ। ਸੱਟਾਂ ਫੇਟਾਂ ਉਹਨਾਂ ਦੇ ਮਾਮੂਲੀ ਨੇ ਜੀ, ਵੀ ਗੁੱਝੀਆਂ ਸੱਟਾਂ ਲੱਗੀਆਂ ਨੇ। ਸਾਡੇ ਉਹਨਾਂ ਦੇ ਫੋਨ ਤੇ ਸੰਪਰਕ ਹੋਇਆ ਤੇ ਉਹ ਰਹਿਣ ਵਾਲੇ ਨੇ ਜੀ ਭਣੂ ਕੇ ਪਿੰਡ ਪੈਂਦਾ, ਭੈਣੂ ਕੇ, ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਜਿਹੜੇ ਦਿੱਲੀ ਤੋਂ ਆ ਰਹੇ ਸੀ ਜੀ। ਤੇ ਉਹਨਾਂ ਨੇ ਪਹਿਲਾਂ ਦਸ ਮਿੰਟ ਪਹਿਲਾਂ ਕਿਤੇ ਚਾਹ ਵੀ ਪੀਤੀ ਆ ਹੋਟਲ ਤੇ। ਉਹ ਕਹਿੰਦੇ ਵੀ ਧੁੰਦ ਦਾ ਕੋਈ ਪਰੋਲਾ ਜਿਹਾ ਆਇਆ ਵੀ ਉਹ ਆਉਣ ਕਾਰਨ ਵੀ ਡਰਾਈਵਰ ਨੂੰ ਦਿਖਿਆ ਨਹੀਂ ਜੀ ਅੱਗੇ, ਗੱਡੀ ਬੇਕੰਟਰੋਲ ਹੋ ਕੇ ਉਹਦੇ ਵਿੱਚ ਵੱਜੀ, ਗੱਡੀ ਪੂਰੀ ਤਰ੍ਹਾਂ ਖਤਮ ਹੋ ਗਈ ਜੀ। ਜਿਹੜਾ ਅਸੀਂ ਉੱਥੇ ਗੱਡੀ ਨੂੰ ਸਾਈਡ ਤੇ ਕਰਾ ਕੇ ਰੋਡ ਕਲੀਅਰ ਕਰਵਾ ਕੇ ਆਏ ਜੀ।
ਕਾਰਨ ਕੀ ਮੰਨਦੇ ਹੋ, ਸਪੀਡ ਜ਼ਿਆਦਾ ਸੀ?
ਇਹ ਸਪੀਡ ਨਹੀਂ ਜੀ, ਧੁੰਦ ਬਹੁਤ ਪੈ ਰਹੀ ਹੈ ਜੀ। ਧੁੰਦ ਦੇ ਕਾਰਨ ਕਹਿ ਸਕਦੇ ਹਾਂ ਆਪਾਂ ਵੀ ਧੁੰਦ ਦੇ ਕਾਰਨ ਇਹ ਗੱਡੀ ਇਹ ਨੁਕਸਾਨ ਹੋਇਆ, ਨਹੀਂ ਤਾਂ ਜਿਵੇਂ ਚਾਹ ਪੀ ਕੇ ਚੱਲੇ ਸੀ, ਹਾਲੇ ਤਾਂ ਕੋਈ ਨੀਂਦ ਵੀ ਨਹੀਂ ਕਹਿ ਸਕਦੇ ਉਹਨਾਂ ਨੂੰ ਆਪਾਂ ਵੀ ਨੀਂਦ ਆਈ ਹੈ।
ਜਾਂ ਪਬਲਿਕ?
ਪਬਲਿਕ ਨੂੰ ਤਾਂ ਇਹੀ ਹੈ ਜੀ, ਆਪਣੀ ਸਪੀਡ ਲਿਮਟ 'ਚ ਚਲਾਓ। ਧੁੰਦ ਦੇ ਦਿਨ ਚੱਲ ਰਹੇ ਨੇ, ਬਹੁਤ ਬਹੁਤ ਧੁੰਦ ਪੈ ਰਹੀ ਹੈ ਜੀ ਰੋਜ਼, ਤੇ ਸਪੀਡ ਲਿਮਟ 'ਚ ਰੱਖੋ। ਇੰਡੀਕੇਟਰ, ਰਿਫਲੈਕਟਰ, ਰੋਡ ਦੇ ਉੱਪਰ ਗੱਡੀਆਂ ਖਰਾਬ ਹੁੰਦੀਆਂ ਨੇ, ਉਹਨਾਂ ਨੂੰ ਜਲਦੀ ਥੱਲੇ ਤਾਰੋ, ਉਹਨਾਂ ਦੇ ਮਗਰ ਕੋਈ ਸੇਫਟੀ ਕੋਨਾ ਵਗੈਰਾ ਲਾਓ। ਆਪਣੀਆਂ ਰਾਤ ਨੂੰ ਕੋਈ ਟਾਰਚਾਂ ਰੱਖੋ ਮਗਰ, ਉਨੀ ਦੇਰ ਟਾਰਚ ਮਾਰੋ ਜਿੰਨੀ ਦੇਰ ਰੋਡ ਕਲੀਅਰ ਨਹੀਂ ਹੁੰਦਾ ਜੀ, ਵੀ ਨਹੀਂ ਤਾਂ ਕੋਈ ਨਾ ਕੋਈ ਹਾਦਸਾ ਹੋਣ ਦਾ ਖਤਰਾ ਰਹਿੰਦਾ।